ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਆਰਟੀਕਲਸ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਡਿਜ਼ਾਈਨਰ ਸੂਟਸ ਪਾਕਿਸਤਾਨੀ ਸਟਾਈਲ ਦੇ। ਕਲਰ ਚਾਰਟ ਚੈੱਕ ਕਰ ਲਓ ਜੀ, ਤਿੰਨ ਰੰਗਾਂ ਦਾ ਕਲਰ ਚਾਰਟ ਆਵੇਗਾ। ਪੀਸ ਮੈਂ ਤੁਹਾਨੂੰ ਖੋਲ ਕੇ ਵੀ ਨਿਗਾਹ ਕਰਵਾ ਦਿੰਦਾ ਵਾਂ ਜੀ। ਇਹ ਜੀ ਬਹੁਤ ਹੀ ਉੱਚੇ ਘਰ ਦਾ ਮਾਲ ਆਇਆ ਆਪਣੇ ਕੋਲ ਤੇ ਕਲਰ ਇਹਦੇ ਬਹੁਤ ਹੀ ਸੋਹਣੇ ਹੈਗੇ ਆ। ਤਿੰਨ ਸ਼ੇਡਾਂ ਤਿੰਨੇ ਬਹੁਤ ਸੋਹਣੀਆਂ ਆ ਤੇ ਕੱਪੜੇ ਵੱਲੋਂ ਤੇ ਬੇਫਿਕਰ ਹੋ ਜਾਓ, ਬਹੁਤ ਹੀ ਸੋਹਣਾ ਫੈਬਰਿਕ ਆ। ਤੇ ਡਿਜੀਟਲ ਪ੍ਰਿੰਟਡ ਸ਼ਰਟ ਦੇ ਨਾਲ ਇਹ ਜੀ Golden Foil ਦਾ ਕੰਮ ਹੋਇਆ, ਵਿੱਚ ਸੋਨੇ ਦਾ ਵਰਕ ਲੱਗਾ ਆ। ਇਹ ਨਾਲ ਹੈਂਡ ਵਰਕ ਆਵੇਗਾ ਗਲੇ ਦੇ ਉੱਪਰ। ਇਹ ਦੇਖੋ, ਬਹੁਤ ਹੀ ਸਫਾਈ ਦਾ ਹੈਂਡ ਵਰਕ ਹੋਇਆ ਵਾ, ਬਰੀਕੀ ਦਾ ਕੰਮ ਆ। ਗਲੇ ਤੇ ਨਾਲ ਪੱਟੀ ਆ, ਗੋਟਾ ਪੱਤੀ ਦੀ ਡਿਜ਼ਾਈਨਿੰਗ ਆ, ਦਬਕੇ ਦਾ ਸਿੱਪੀ ਦਾ ਵਰਕ ਆ, ਹੈਂਡ ਦਾ ਟੱਚ ਆ ਸਾਰਾ ਜੀ। ਸ਼ਰਟ ਹੈ ਜੀ ਡਿਜੀਟਲ ਪ੍ਰਿੰਟਡ ਦੇ ਵਿੱਚ, ਵਿਸਕੋਸ ਦੇ ਵਿੱਚ ਕੱਪੜਾ ਆਏਗਾ। ਘੇਰੇ ਤੇ ਬਹੁਤ ਹੀ ਸ਼ਾਨਦਾਰ ਡਿਜ਼ਾਈਨਿੰਗ ਹੋਈ ਆ ਜੀ, ਕੱਟ ਕੇ ਲੇਸਿੰਗ ਦੀ ਡਿਜ਼ਾਈਨਿੰਗ। ਇਹ ਦੇਖੋ, ਘੇਰੇ ਨੀਚੇ ਵੀ ਆ ਤੇ ਘੇਰੇ ਦੇ ਵਿੱਚ ਵੀ ਕੱਟ ਕੇ ਲੇਸਿੰਗ ਦੀ ਡਿਜ਼ਾਈਨਿੰਗ ਹੋਈ ਆ। ਬਹੁਤ ਹੀ ਸੋਹਣਾ ਆਰਟੀਕਲ ਆ। ਕਲਰ ਹੈਗਾ ਜੀ ਜੀ ਪੇਸਟਲ ਪਰਪਲ ਸ਼ੇਡ, ਬਹੁਤ ਹੀ ਸੋਹਣੀ ਸ਼ੇਡ ਆ। ਤੁਹਾਡੇ ਕੋਲੇ ਕਲਰ ਨਹੀਂ ਹੋਏਗਾ। ਬਾਟਮ ਇਹਦੇ ਨਾਲ ਰਹਿਣੀ ਆ ਜੀ ਵਿਸਕੋਸ ਦੇ ਵਿੱਚ ਹੀ, ਪਲੇਨ ਬਾਟਮ ਰਹੇਗੀ, pastel purple shade. Overall look ਬਹੁਤ ਹੀ ਸੋਹਣੀ ਹੈ ਜੀ ਸੂਟ ਦੀ। ਤੇ ਦੁਪੱਟੇ ਦੀ ਗੱਲ ਕਰੀਏ, ਪੂਰੇ ਖੁੱਲੇ ਸਾਈਜ਼ ਦੇ ਵਿੱਚ ਵਿਸਕੋਸ ਮਸਲੀਨ ਦਾ ਦੁਪੱਟਾ ਆਵੇਗਾ ਜੀ। ਇਹ ਦੇਖੋ, ਬਹੁਤ ਹੀ ਸੋਹਣਾ ਦੁਪੱਟਾ ਬਣਿਆ, ਡਿਜੀਟਲ ਪ੍ਰਿੰਟਡ, ਇੱਕਦਮ ਸੌਫਟ ਫੈਬਰਿਕ ਹੈਗਾ, ਚੁਭਣ ਵਾਲਾ ਨਹੀਂ ਜੀ ਹੈਗਾ। ਕਲਰ ਇਹਦੇ ਵਿੱਚ ਪਹਿਲਾਂ ਤੁਹਾਨੂੰ ਦਿਖਾਇਆ ਜੀ ਪੇਸਟਲ ਸ਼ੇਡ, ਦੂਸਰੀ ਆਪਣੇ ਕੋਲ ਆਏਗੀ ਜੀ ਸ਼ਰਦਈ ਸ਼ੇਡ, ਪੀਕੌਕ ਸ਼ੇਡ ਜਿਹਨੂੰ ਬੋਲ ਦਿੰਦੇ ਆ ਜੀ। ਵੀਡੀਓ 'ਚ ਹੋ ਸਕਦਾ ਥੋੜਾ ਜਿਹਾ ਕਲਰ ਦਾ ਡਿਫਰੈਂਸ ਆਂਦਾ ਹੋਵੇ, ਬਟ ਇਹ ਪੀਕੌਕ ਸ਼ੇਡ ਸ਼ਰਦਈ ਸ਼ੇਡ ਹੈਗੀ ਜੇ। ਦੁਪੱਟਾ ਇਹਦਾ ਵੀ ਬਹੁਤ ਹੀ ਸੋਹਣਾ ਹੈ, ਡਿਜ਼ਾਈਨ ਸੇਮ ਆ ਜੀ, ਕਲਰ ਦਾ ਹੀ ਡਿਫਰੈਂਸ ਰਹੇਗਾ। ਇਹ ਦੇਖੋ, ਨੈਕ ਲਾਈਨ ਬਹੁਤ ਹੀ ਸੋਹਣੀ ਬਣੀ ਹੈ, ਐਂਡ ਹੋਈ ਪਈ ਹੈ ਜੀ। ਤੀਸਰਾ ਕਲਰ ਇਹਦੇ ਵਿੱਚ ਆਪਣੇ ਕੋਲ ਹੈਗਾ ਜੀ ਕਲੇਜੀ ਕਲਰ, ਕਲੇਜੀ ਸ਼ੇਡ। ਤਿੰਨ ਰੰਗਾਂ ਦਾ colour chart, super duper hit colour ਨੇ। ਆਰਟੀਕਲ ਬਹੁਤ ਹੀ ਟ੍ਰੈਂਡਿੰਗ ਹੈਗਾ ਵਾ। ਇਹਨਾਂ ਆਰਟੀਕਲਸ ਨੂੰ online order ਕਰਨ ਵਾਸਤੇ ਵੀ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ। ਉੱਥੇ ਹੀ ਆਪਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਡਿਟੇਲਸ ਵੀ ਦੇ ਦਿਆਂਗੇ। ਦੁਪੱਟਾ ਦੇਖੋ, ਪੂਰੇ ਖੁੱਲੇ ਸਾਈਜ਼ ਦਾ ਤੇ ਇੱਕਦਮ ਸੌਫਟ ਹੈਗਾ, ਚੁਭੇਗਾ ਨਹੀਂ ਦੁਪੱਟਾ। ਪਾਰਟੀ ਵੇਅਰ ਸੂਟ ਹੈਗੇ ਨੇ। ਤੇ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਜੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।